ਧੰਨ ਬਾਬਾ ਵਡਭਾਗ ਸਿੰਘ ਜੀ ਦੇ ਤਪ ਸਥਾਨ ਡੇਹਰਾ ਸਾਹਿਬ, ਪਿੰਡ ਮੈਡੀ, ਹਿਮਾਚਲ ਪ੍ਰਦੇਸ਼ ਵਿਖੇ ਹੋਲੀਆਂ ਦੇ ਤਿਉਹਾਰ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਨਾਲ ਸ਼ੁਰੂ ਹੋ ਗਈਆਂ ਹਨ। ਇਸੇ ਸਬੰਧ ਵਿੱਚ ਗੁਰਦੁਆਰਾ ਸੋਢੀ ਦਰਬਾਰ ਦੀ ਮੈਨੇਜਿੰਗ ਕਮੇਟੀ ਦੇ ਪ੍ਰਧਾਨ ਸੁਖਦੇਵ ਸਿੰਘ ਉੜਾਪੜ ਨੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ ਕਿ ਸੰਗਤਾਂ ਲੰਗਰ ਛਕ ਕੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਮੈੜੀ ਸਾਹਿਬ ਦੇ ਵਿਖੇ ਹੋਲੇ ਮਹੱਲੇ ਦੀਆਂ ਖੁਸ਼ੀਆਂ ਨੂੰ ਮਨਾਉਣ ਦੇ ਵਾਸਤੇ ਸੰਗਤਾਂ ਦੂਰ ਦੁਰੇਡੇ ਤੋਂ, ਦੇਸਾਂ ਪ੍ਰਦੇਸਾਂ ਤੋਂ ਲੱਖਾਂ ਦੀ ਤਾਦਾਦ ਵਿੱਚ ਮੈੜੀ ਸਾਹਿਬ ਹਿਮਾਚਲ ਨੇੜੇ ਅੰਬ ਊਨਾ ਵਿਖੇ ਪਹੁੰਚ ਰਹੀਆਂ ਹਨ। 7 ਤਰੀਕ ਨੂੰ ਪਹਿਲੀ ਹੋਲੀ ਦਾ ਜਿਹੜਾ ਹੈਗਾ, ਪਹਿਲੀ ਹੋਲੀ ਆ 7 ਤਰੀਕ ਨੂੰ, ਤੇ ਸੰਗਤਾਂ ਜਿਹੜੀਆਂ ਹੁਣ ਤੋਂ ਆਉਣੀਆਂ ਸ਼ੁਰੂ ਹੋ ਗਈਆਂ ਹਨ। ਇੱਥੇ ਸਾਡੇ ਜਿਹੜਾ ਜਵਾਹਰ ਰੋਡ ਦੇ ਉੱਤੇ ਗੁਰਦੁਆਰਾ ਸੋਢੀ ਦਰਬਾਰ, ਜਿਹੜਾ ਗੁਰਦੁਆਰਾ ਨਵਾਂ ਡੇਰਾ ਸਾਹਿਬ ਹੜੱਪੜ ਦੀ ਮੈਨੇਜਮੈਂਟ ਅੰਡਰ ਇਹ ਨਵਾਂ ਸਥਾਨ ਇੱਥੇ ਬਣ ਕੇ ਤਿਆਰ ਹੋ ਰਿਹਾ। ਕਾਰ ਸੇਵਾ ਬੜੇ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਆ ਤੇ ਸੰਗਤਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸੰਗਤਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆ, ਕੋਈ ਪਰੇਸ਼ਾਨੀ ਆ, ਉਹ ਇੱਥੇ ਆ ਕੇ ਸਾਡੇ ਇਸ ਸਥਾਨ ਦੇ ਉੱਤੇ, ਇਹ ਸੰਗਤਾਂ ਵਾਸਤੇ ਹੀ ਹੈ। ਇਹ ਜਿਹੜੀਆਂ ਬਾਬਾ ਜੀ ਦੀਆਂ ਸੰਗਤਾਂ, ਇਹ ਉਹ ਇੱਥੇ ਆ ਕੇ ਆਪਣਾ ਵਿਸ਼ਰਾਮ ਕਰ ਸਕਦੀਆਂ। ਲੰਗਰ ਇੱਥੇ ਪੂਰੇ ਚੱਲਣੇ ਆ, ਉੱਪਰ ਵੀ ਸਾਡੇ ਲੰਗਰ ਚੱਲ ਰਹੇ ਆ ਤੇ ਪੂਰੇ 10-12 ਦਿਨ ਜਿਹੜਾ ਹੈਗਾ ਗੁਰੂ ਕਾ ਲੰਗਰ ਇੱਥੇ ਅਤੁੱਟ ਵਰਤੇਗਾ। ਤੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ ਕਿ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਦੇ ਵਿੱਚ, ਇਸ ਮੇਲੇ ਦੇ ਵਿੱਚ, ਇਸ ਤਿਉਹਾਰ ਤੇ ਪਹੁੰਚੋ। ਧੰਨ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।